ਕਿ ਕਿਸੇ ਬੰਦੇ ਦਾ ਸੋਧਾ ਲਾਇਆ ਗਿਆ ਵਾ, ਉਹ ਬੇਅਦਬੀ ਕਰਨ ਆਇਆ ਸੀਗਾ। ਮੇਰੇ ਕੋਲ ਸਵਾਲ ਸੀਗੇ ਜੀ, ਉਹ ਮੈਂ ਕਿਹਾ ਚਲੋ ਪੁੱਛੀਏ ਆਪਾਂ, ਸਭ ਨੂੰ ਦੱਸੀਏ ਕਿ ਦੇਖੋ, ਥੋੜੇ ਕੁ ਦਿਨ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀਗੀ ਰਮਨਦੀਪ ਮੰਗੂ ਮੱਠ ਦੇ ਅਗੇਂਸਟ, ਕਿ ਇਹਦੇ ਤੇ ਇਲਜ਼ਾਮ ਲਾਇਆ ਸੀ ਸਹਿਜ ਅਰੋੜੇ ਨੇ 50,000 ਰੁਪਈਆ ਮੰਗਣ ਦਾ, ਕਿ ਉਹਨਾਂ ਦੇ ਸਟੋਰ, ਇਹ ਸਹਿਜ ਅਰੋੜੇ ਦੇ ਗਿਆ ਵਾ ਉੱਥੇ ਕੁੱਲੜ ਪੀਜ਼ੇ ਕਪਲ ਵਾਲਿਆਂ ਦੇ, ਤੇ ਉੱਥੇ ਜਾ ਕੇ ਪੈਸੇ ਦੀ ਮੰਗ ਕੀਤੀ ਗਈ ਸੀਗੀ। ਮੈਂ ਉਹਦੇ ਅਗੇਂਸਟ ਇੱਕ ਵੀਡੀਓ ਪਾਈ ਸੀਗੀ ਕਿ ਭਾਈ ਇਸ ਬੰਦੇ ਨੂੰ, ਆਪਣੇ ਇਹ ਬੰਦੇ ਨੂੰ ਕਿ ਨਿਹੰਗ ਜਥੇਬੰਦੀਆਂ ਪੁੱਛਣ ਕਿ ਭਾਈ ਕਿਸ ਹਿਸਾਬ ਨਾਲ ਤੂੰ ਪੈਸੇ ਮੰਗ ਰਿਹਾ ਵਾ, ਕਿਉਂ ਗੁਰੂ ਦੇ ਬਾਣੇ ਨੂੰ ਆਪਣੇ ਤੁਸੀਂ ਉਹ ਕਰਦੇ ਪਏ ਹੋ, ਬਦਨਾਮ ਕਰ ਰਹੇ ਹੋ, ਠੀਕ ਨਹੀਂ? ਉਹ ਵੀਡੀਓ ਸਾਰੇ ਚੈਨਲਾਂ ਤੇ ਵੀ ਚੱਲੀ ਸੀਗੀ। ਤੇ ਅੱਜ ਉਸੇ ਮੰਗੂ ਮੱਠ ਨੇ ਇੱਕ ਬੰਦੇ ਦਾ ਸੋਧਾ ਲਾਇਆ ਵਾ ਜੀ। ਦੇਖੋ, ਮੈਨੂੰ ਹੁਣ ਤੁਸੀਂ ਦੂਜੇ ਪਾਸੇ ਨਾ ਲੈ ਜਿਓ। ਦੇਖੋ, ਬੰਦਾ ਬੇਅਦਬੀ ਕਰਨ ਆਇਆ, ਗੁਰੂ ਘਰ ਵੜਦਾ ਵਾ, ਬੰਦਾ ਬੇਅਦਬੀ ਕਰਨ ਆਇਆ, ਕਿਹਨੇ ਭੇਜਿਆ, ਕਿਹਨੇ ਪੈਸੇ ਦੇਣੇ ਸੀ ਉਹਨੂੰ, ਕੀ ਗੱਲ ਸੀ, ਇਹ ਸਾਰਾ ਜਾਂਚ ਦਾ ਵਿਸ਼ਾ ਵਾ, ਪਹਿਲੀ ਗੱਲ। ਦੂਜੀ ਗੱਲ ਇਹ ਆ ਕਿ ਜਿਹਨੇ ਉਹਦਾ ਸੋਧਾ ਲਾਇਆ ਮੰਗੂ ਮੱਠ ਨੇ, ਪਹਿਲਾਂ ਤਾਂ ਜਾਂਚ ਉਸ ਬੰਦੇ ਦੀ ਹੋਣੀ ਚਾਹੀਦੀ ਆ ਜੀ ਕਿ ਉਹਨੂੰ ਕਿਵੇਂ ਪਤਾ ਲੱਗ ਗਿਆ ਕਿ ਫਗਵਾੜੇ ਦੇ ਇਸ ਗੁਰੂ ਘਰ ਦੇ ਵਿੱਚ ਬੇਅਦਬੀ ਕਰਨ ਇਹ ਬੰਦਾ ਜਾ ਰਿਹਾ ਕਰਨ। ਇਹਨੂੰ ਮੰਗੂ ਮੱਠ ਨੂੰ ਕਿਵੇਂ ਪਤਾ ਲੱਗ ਗਿਆ? ਮੰਗੂ ਮੱਠ ਰਹਿਣ ਵਾਲਾ ਲੁਧਿਆਣੇ ਦਾ, ਰਮਨ ਮੰਗੂ ਮੱਠ ਆ ਜਿਹੜਾ, ਉਹ ਰਹਿਣ ਵਾਲਾ ਲੁਧਿਆਣੇ ਦਾ। ਲੁਧਿਆਣੇ ਤੋਂ ਉਹਨੂੰ ਬੰਦੇ ਨੂੰ ਕਿਵੇਂ ਪਤਾ ਲੱਗ ਗਿਆ ਕਿ ਫਗਵਾੜੇ ਦੇ ਇਸ ਗੁਰੂ ਘਰ ਦੇ ਵਿੱਚ ਬੰਦਾ ਬੇਅਦਬੀ ਕਰਨ ਜਾ ਰਿਹਾ ਵਾ ਤੇ ਮੈਂ ਇਹਦਾ ਸੋਧਾ ਲਾਉਂਗਾ ਜੀ? ਇਹ ਜਾਂਚ ਦਾ ਵਿਸ਼ਾ ਵਾ। ਇਹ ਬਹੁਤ ਵੱਡੀ ਸਾਜ਼ਿਸ਼ ਹੋ ਰਹੀ ਹੈ ਪੰਜਾਬ ਦੀ। ਪੰਜਾਬ ਦੇ ਵਿੱਚ ਸਮਝੋ ਇਸ ਗੱਲ ਨੂੰ, ਹਰੇਕ ਨੂੰ ਹੀਰੋ ਨਾ ਬਣਾਓ, ਨਾ ਬਣਾਓ ਹੀਰੋ। ਹੀਰੋ ਬਣਾਉਣ ਦੇ ਚੱਕਰ ਦੇ ਵਿੱਚ ਤੇ ਅੱਜ ਆ ਪੰਜਾਬ ਦਾ ਆਹ ਹਾਲ ਹੋ ਗਿਆ, ਬੇਅਦਬੀਆਂ ਹੋ ਰਹੀਆਂ ਆਪਣੀਆਂ। ਆਪਾਂ ਉਹ ਜੜ੍ਹ ਨਹੀਂ ਫੜ ਰਹੇ ਕਿ ਜੜ੍ਹ ਕਿੱਥੋਂ ਉੱਠ ਰਹੀ ਹੈ ਜੀ, ਠੀਕ ਨਹੀਂ? ਇਹ ਇੱਕ ਦੇਖੋ, ਉਸ ਬੰਦੇ ਦੀ ਤਾਂ ਜਾਂਚ, ਉਹ ਤਾਂ ਬੰਦਾ ਮਰ ਗਿਆ ਹੁਣ, ਪਰ ਉਸ ਬੰਦੇ ਦੀ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ ਕਿ ਉਹ ਬੰਦਾ ਕਿਸ ਦੇ ਕਹਿਣ ਤੇ ਆਇਆ, ਬੇਅਦਬੀ ਕਰਨ ਆਇਆ ਸੀਗਾ, ਉਹ ਕਿਸ ਦੇ ਕਹਿਣ ਤੇ ਆਇਆ, ਕਿਹਨੇ ਭੇਜਿਆ, ਕਿਵੇਂ ਆਇਆ, ਗੁਰੂ ਘਰ ਕਿਵੇਂ ਪਹੁੰਚਿਆ ਤੇ ਕੀ ਉਹਦੇ ਪਿੱਛੇ ਕੌਣ ਬੰਦਾ ਵਾ, ਉਹ ਤਾਂ ਪਤਾ ਹੋਣਾ ਚਾਹੀਦਾ। ਨਾਲ ਮੰਗੂ ਮੱਠ ਦਾ ਵੀ ਪਤਾ ਲਾਉਣਾ ਚਾਹੀਦਾ ਕਿ ਇਸ ਬੰਦੇ ਨੂੰ ਲੁਧਿਆਣੇ ਬੈਠੇ ਨੂੰ ਕਿਵੇਂ ਸੁਪਨਾ ਆ ਗਿਆ ਕਿ ਫਗਵਾੜੇ ਦੇ ਉਸ ਗੁਰੂ ਘਰ ਦੇ ਵਿੱਚ ਬੇਅਦਬੀ ਹੋਊਗੀ, ਆਹ ਬੰਦਾ ਬੇਅਦਬੀ ਕਰਨ ਚੱਲਿਆ, ਮੈਂ ਇਹਨੂੰ ਰੋਕਾਂ ਤੇ ਉਹਨੂੰ ਬੰਦੇ ਨੂੰ ਉਹ ਮਾਰਾਂ। ਧਿਆਨ ਨਾਲ ਸੋਚੋ ਬਾਈ ਇਹ ਗੱਲ ਕਿ ਦੇਖੋ, ਬੇਅਦਬੀ ਹੋਣ ਤੋਂ ਬਾਅਦ ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਵਾ ਕਿ ਇਸ ਬੰਦੇ ਨੇ ਬੇਅਦਬੀ ਕੀਤੀ ਆ, ਪਰ ਬੇਅਦਬੀ ਹੋਣ ਤੋਂ ਪਹਿਲਾਂ ਹੀ ਆਪਣੇ ਮੰਗੂ ਮੱਠ ਨੂੰ ਪਤਾ ਲੱਗ ਗਿਆ ਕਿ ਇਹ ਬੰਦਾ ਬੇਅਦਬੀ ਕਰਨ ਜਾ ਰਿਹਾ, ਮੈਂ ਇਹਨੂੰ ਪੁੱਛਾਂ ਕਿ ਬੇਅਦਬੀ ਕਿਉਂ ਕਰਨ ਚੱਲੇ ਆ ਭਾਈ। ਮੇਰਾ ਇਹ ਸਵਾਲ ਆ, ਇਹਦੀ ਵੀ ਜਾਂਚ ਹੋਣੀ ਚਾਹੀਦੀ ਆ ਮੰਗੂ ਮੱਠ ਦੀ ਵੀ। ਇਹ ਇੱਕ ਸਕੀਮ ਦੇ ਤਹਿਤ ਸਭ ਕੁਝ ਕੀਤਾ ਜਾ ਰਿਹਾ ਬਾਈ, ਸਭ ਕੁਝ। ਉਹ ਬੰਦਾ ਤਾਂ ਹੁਣ ਮਰ ਗਿਆ।
ਉਹ ਬੰਦਾ ਤਾਂ ਗਿਆ ਮਰ ਹੁਣ, ਉਹ ਤਾਂ ਹੁਣ ਕੁਝ ਦੱਸੂਗਾ ਨਹੀਂ, ਪਰ ਮੰਗੂ ਮੱਠ ਤਾਂ ਜਿਉਂਦਾ ਨਾ, ਇਹਨੂੰ ਪੁੱਛੋ ਕਿ ਭਾਈ ਤੈਨੂੰ ਸੁਪਨਾ ਕਿੱਥੋਂ ਆ ਗਿਆ ਕਿ ਤੂੰ ਲੁਧਿਆਣੇ ਤੋਂ ਉੱਠ ਕੇ ਫਗਵਾੜੇ ਗਿਆ ਵਾ, ਸੋਧਾ ਲਾਇਆ ਉਸ ਬੰਦੇ ਦਾ, ਕਿ ਤੈਨੂੰ ਕਿਵੇਂ ਪਤਾ ਲੱਗ ਗਿਆ ਸੀ ਉਹ ਬੰਦਾ ਗੁਰੂ ਘਰ ਦੇ ਵਿੱਚ ਬੇਅਦਬੀ ਕਰਨ ਜਾ ਰਿਹਾ ਵਾ? ਇਹਨੂੰ ਪੁੱਛੋ। ਜਿਹੜੀ ਵੀਡੀਓ ਪੈ ਰਹੀ ਹੈ ਬੰਦੇ ਦੀ ਪਈ ਹੋਈ ਆ, ਜਾਂ 2 ਜਾਂ 3000 ਰੁਪਏ ਦੀ ਉਹ ਜਿਹੜੀ ਗੱਲ ਕਰ ਰਿਹਾ ਵਾ, ਦੇਖੋ ਤੁਸੀਂ ਉਹ ਧਿਆਨ ਨਾਲ ਵੀਡੀਓ ਦੇਖੋਗੇ, ਉਹ ਡਰ ਡਰ ਕੇ ਜਿਵੇਂ ਜਿਸ ਹਿਸਾਬ ਨਾਲ ਬੋਲ ਰਿਹਾ, ਮੈਂ ਕਹਿੰਦਾ ਬੇਅਦਬੀ ਕਰਨ ਵੀ ਆਇਆ ਹੋਊਗਾ। ਪਰ ਮੈਨੂੰ ਇਹ ਨਹੀਂ ਸਮਝ ਲੱਗੀ ਮੰਗੂ ਮੱਠ ਲੁਧਿਆਣੇ ਤੋਂ ਕਿਵੇਂ ਫਗਵਾੜੇ ਪਹੁੰਚ ਗਿਆ ਉਸ ਗੁਰੂ ਘਰ ਦੇ ਵਿੱਚ, ਜਿਸ ਬੰਦੇ ਦੇ ਉੱਪਰ ਅਸੀਂ ਇਲਜ਼ਾਮ ਲਾਏ ਨੇ, 50,000 ਰੁਪਏ ਦਾ ਉੱਤੇ ਇਲਜ਼ਾਮ ਲੱਗਿਆ ਥੋੜੇ ਦਿਨ ਪਹਿਲਾਂ। ਉਸ ਮੰਗੂ ਮੱਠ ਦੇ ਉੱਪਰ ਹੀ 50,000 ਰੁਪਏ ਦਾ ਇਲਜ਼ਾਮ ਲੱਗਿਆ ਸੀ ਨਾ ਆਪਣੇ, ਹੈਂ, ਉਸ ਬੰਦੇ ਦੇ ਉੱਪਰ ਕਿੰਨੇ ਅੱਗੇ ਪਰਚੇ ਚੱਲਦੇ ਨੇ, ਚੈੱਕ ਕਰੋ ਕਿਹੜੇ ਕਿਹੜੇ ਪਰਚੇ ਚੱਲ ਰਹੇ ਨੇ ਉਸ ਬੰਦੇ ਦੇ ਉੱਪਰ। ਉਹਨੂੰ ਕਿਵੇਂ ਪਤਾ ਲੱਗ ਗਿਆ ਕਿ ਇਸ ਗੁਰੂ ਘਰ ਦੇ ਵਿੱਚ ਆਹ ਬੰਦਾ ਬੇਅਦਬੀ ਕਰਨ ਆਊਗਾ ਤੇ ਮੈਂ ਇਹਦਾ ਸੋਧਾ ਲਾਊਂਗਾ? ਉਹਨੂੰ ਕਿਵੇਂ ਪਤਾ ਲੱਗ ਗਿਆ? ਫਿਰ ਲੁਧਿਆਣੇ ਬੈਠੇ ਨੂੰ ਫਗਵਾੜੇ ਪਹੁੰਚ ਗਿਆ ਜਿਹੜਾ ਉਹ। ਹੋਰ ਇੰਨੇ ਗੁਰੂ ਘਰਾਂ ਤੇ ਬੇਅਦਬੀਆਂ ਹੋਣੀਆਂ, ਉੱਥੇ ਤਾਂ ਪਹੁੰਚਿਆ ਨਹੀਂ। ਇਹ ਇੱਕ ਜਾਂਚ ਦਾ ਵਿਸ਼ਾ ਵਾ। ਹਰੇਕ ਬੰਦੇ ਨੂੰ ਹੀਰੋ ਨਾ ਬਣਾਓ ਬਾਈ, ਨਾ ਬਣਾਓ। ਮੈਂ ਇਹੀ ਕਹੂੰਗਾ ਕਿ ਹਰੇਕ ਬੰਦੇ ਨੂੰ ਆਪਾਂ ਹੀਰੋ ਬਣਾਉਣ ਲੱਗ ਜਾਂਦੇ ਆ, ਪਹਿਲਾਂ ਦੇਖਦੇ ਹੈ ਨਹੀਂ ਕਿ ਬੰਦਾ ਹੈ ਕੀ ਹੈ, ਕਿਵੇਂ ਉੱਥੇ ਪਹੁੰਚਿਆ ਤੇ ਉਹ ਬੰਦਾ, ਉਹਦੀ ਜਾਂਚ, ਪਹਿਲਾਂ ਤਾਂ ਉਹ ਜਿਹੜਾ ਬੰਦਾ ਮਰ ਗਿਆ ਉਹਦੀ ਜਾਂਚ ਹੋਣੀ ਚਾਹੀਦੀ ਹੈ ਕਿ ਉਹ ਬੰਦਾ ਆਇਆ, ਕਿਹਨੇ ਭੇਜਿਆ, ਕਿਵੇਂ ਪਹੁੰਚਿਆ ਉਹ ਗੁਰੂ ਘਰ, ਕਿਹਨੇ ਉਹਨੂੰ ਪੈਸੇ ਦਾ ਲਾਲਚ ਦਿੱਤਾ ਜਾਂ ਪੈਸੇ ਦਿੱਤੇ ਗਏ ਆ, ਪਹਿਲਾਂ ਤਾਂ ਉਹ ਹੋਣਾ ਚਾਹੀਦਾ। ਦੂਜੀ ਗੱਲ, ਜਿਹਨੇ ਉਹਦਾ ਸੋਧਾ ਲਾਇਆ ਮੰਗੂ ਮੱਠ, ਉਹਦੀ ਵੀ ਨਾਲ ਜਾਂਚ ਹੋਣੀ ਚਾਹੀਦੀ ਹੈ ਕਿ ਇਹਨੂੰ ਲੁਧਿਆਣੇ ਬੈਠੇ ਨੂੰ ਕਿਵੇਂ ਪਤਾ ਲੱਗ ਗਿਆ ਕਿ ਫਗਵਾੜੇ ਦੇ ਵਿੱਚ ਇਸ ਗੁਰਦੁਆਰੇ ਦੇ ਵਿੱਚ ਆਹ ਬੰਦਾ ਬੇਅਦਬੀ ਕਰਨ ਜਾਊਗਾ ਤੇ ਮੈਂ ਮੰਗੂ ਮੱਠ ਨੂੰ ਕਿੱਥੋਂ ਪਤਾ ਲੱਗ ਗਿਆ ਇਸ ਗੱਲ ਦਾ ਕਿ ਆਹ ਬੰਦਾ ਬੇਅਦਬੀ ਕਰਨ ਆਇਆ? ਉਹਦੇ ਮੱਥੇ ਤੇ ਲਿਖਿਆ ਹੋਇਆ ਸੀਗਾ ਕਿ ਇਹ ਬੇਅਦਬੀ ਕਰਨ ਚੱਲਿਆ ਗੁਰੂ ਘਰ ਦੇ ਵਿੱਚ? ਮੈਨੂੰ ਇੱਕ ਸਵਾਲ ਆ ਇਹ ਸਵਾਲ ਇਹਨੂੰ ਪੁੱਛਣਾ ਆਪਣੇ ਪੱਤਰਕਾਰਾਂ ਨੂੰ ਵੀ ਚਾਹੀਦਾ ਵਾ ਕਿ ਮੰਗੂ ਮੱਠ ਨੂੰ ਜਾਂ ਆਪਣੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਮੰਗੂ ਮੱਠ ਨੂੰ ਇਹ ਪੁੱਛਣ ਕਿ ਤੈਨੂੰ ਕਿਵੇਂ ਪਤਾ ਲੱਗ ਗਿਆ ਲੁਧਿਆਣੇ ਬੈਠੇ ਨੂੰ ਕਿ ਫਗਵਾੜੇ ਦੇ ਵਿੱਚ ਇਸ ਗੁਰਦੁਆਰੇ ਦੇ ਗੁਰੂ ਘਰ ਦੇ ਵਿੱਚ ਆਪਣੇ ਆਹ ਬੰਦਾ ਬੇਅਦਬੀ ਕਰਨ ਜਾ ਰਿਹਾ ਤੇ ਮੈਂ ਉਹਦਾ ਸੋਧਾ ਲਾਉਣ ਚੱਲ ਜਾਣਾ ਵਾ ਜੀ। ਇਹ ਸਵਾਲ ਆ ਆਪਣੇ, ਇਹ ਸਵਾਲਾਂ ਦੇ ਜਵਾਬ ਦੇਣੇ ਪੈਣੇ ਨੇ ਮੰਗੂ ਮੱਠ ਨੂੰ। ਇਹ ਨਹੀਂ ਹੈਗਾ ਕਿ ਹਾਂ ਵੀ ਤੂੰ ਸੋਧਾ ਲਾਤਾ ਉਹ ਬੰਦਾ ਤਾਂ ਮਰ ਗਿਆ ਕਿ ਤੇਤੋਂ ਕੋਈ ਸਵਾਲ ਨਹੀਂ ਹੋਊਗਾ। ਤੇਤੋਂ ਸਵਾਲ ਹੋਣਗੇ, ਪ੍ਰਸ਼ਾਸਨ ਕਰੂਗਾ ਇਹ ਸਵਾਲ ਕਿ ਤੈਨੂੰ ਉਸ ਲੁਧਿਆਣੇ ਬੈਠੇ ਨੂੰ ਕਿਵੇਂ ਪਤਾ ਲੱਗ ਗਿਆ ਕਿ ਫਗਵਾੜੇ ਉਹ ਬੰਦਾ ਇਸ ਗੁਰੂ ਘਰ ਦੇ ਵਿੱਚ ਜਾ ਰਿਹਾ ਬੇਅਦਬੀ ਕਰਨ ਤੇ ਮੈਂ ਉਹਦਾ ਸੋਧਾ ਲਾਉਣਾ ਵਾ ਜੀ। ਜਿਹੜੇ ਬੰਦੇ ਨੇ ਸੋਧਾ ਲਾਇਆ ਹੈ ਮੰਗੂ ਮੱਠ ਤੇ, ਥੋੜੇ ਦਿਨ ਪਹਿਲਾਂ ਇਹ ਤੇ ਇਲਜ਼ਾਮ ਲੱਗੇ ਨੇ 50,000 ਰੁਪਏ ਮੰਗਣ ਦੇ। ਸਹਿਜ ਅਰੋੜੇ ਨੇ ਲਾਈਵ ਹੋ ਕੇ ਕਿਹਾ ਕਿ 50,000 ਰੁਪਏ ਦੀ ਮੰਗ ਹੋਈ ਹੈ ਮੇਰੇ ਤੋਂ। ਫਿਰ ਉਹ ਆਪਣੇ ਮੰਗੂ ਮੱਠ ਆ ਜਿਹੜਾ, ਉਹ ਕਿਸੇ ਜਥੇਬੰਦੀ ਤੋਂ ਨਹੀਂ ਹੈਗਾ। ਬਾਣਾ ਜ਼ਰੂਰ ਉਹਨੇ ਪਾਇਆ ਹੋਇਆ ਵਾ। ਮੈਂ ਉਸ ਦਿਨ ਵੀ ਕਿਹਾ ਸੀ, ਹਫਤਾ 20 ਕੁ ਦਿਨ ਪਹਿਲਾਂ ਵੀ ਕਿਹਾ ਸੀ, ਇਹਦਾ ਬਾਣਾ ਲਹਾਓ ਭਾਈ, ਇਹਦਾ ਬਾਣਾ ਲਹਾਓ, ਇਹ ਬਾਣੇ ਦੇ ਨਹੀਂ ਲਾਇਕ ਹੈਗਾ ਬੰਦਾ।
ਇਹ ਬਾਣੇ ਦੇ ਨਹੀਂ ਲਾਇਕ ਹੈਗਾ। ਮੈਂ ਜਥੇਬੰਦੀਆਂ ਕਈ ਬੋਲੀਆਂ ਵੀ ਸੀਗੀਆਂ ਕਿ ਸਹੀ ਆ ਭਾਈ, ਬਾਣੇ ਦੇ ਲਾਇਕ ਨਹੀਂ ਹੈਗਾ ਮੰਗੂ ਮੱਠ। ਤੇ ਅੱਜ ਉਸ ਮੰਗੂ ਮੱਠ ਨੇ ਦੇਖੋ, ਸਾਜ਼ਿਸ਼ ਹੈ ਸਾਰੀ, ਬਹੁਤ ਵੱਡੀ ਸਾਜ਼ਿਸ਼ ਹੈ ਪੰਜਾਬ ਦੇ ਵਿੱਚ ਕਿ ਜਿਹੜਾ ਬੰਦਾ ਆਪਣੇ ਗੁਰੂ ਘਰ ਦੇ ਵਿੱਚ ਬੇਅਦਬੀ ਕਰਨ ਜਾ ਰਿਹਾ, ਉਹਦੇ ਮੱਥੇ ਤੇ ਲਿਖਿਆ ਹੋਇਆ ਕਿ ਬੇਅਦਬੀ ਕਰਨ ਜਾ ਰਿਹਾ ਤੇ ਇਹਨੂੰ ਰੋਕਣਾ ਵਾ। ਤੇ ਲੁਧਿਆਣੇ ਤੋਂ ਉੱਠ ਕੇ ਮੰਗੂ ਮੱਠ ਗਿਆ ਵਾ ਫਗਵਾੜੇ, ਗੁਰੂ ਘਰ ਦੇ ਵਿੱਚ ਪਹੁੰਚਿਆ ਵਾ ਉਹ, ਤੇ ਹਾਂ ਵੀ ਇਹ ਬੰਦੇ ਨੂੰ ਮੈਂ ਰੋਕਣਾ ਵਾ ਜਾ ਕੇ ਲੁਧਿਆਣੇ ਤੋਂ ਫਗਵਾੜੇ, ਪਹਿਲਾਂ ਲੁਧਿਆਣੇ ਤੋਂ ਫਗਵਾੜੇ ਜਾਊਂਗਾ, ਫਿਰ ਇਹ ਬੰਦਾ ਇੰਨੇ ਵਜੇ ਆਊਗਾ ਤੇ ਮੈਂ ਜਾ ਕੇ ਰੋਕੂੰਗਾ, ਮੈਂ ਉਹਨੂੰ ਪੁੱਛੂੰਗਾ, ਉਹ ਹਾਂ ਮੰਨੂਗਾ ਕਿ ਭਾਈ ਹਾਂ ਮੈਂ ਹੀ ਬੇਅਦਬੀ ਕਰਨ ਜਾ ਰਿਹਾ ਵਾਂ। ਇਹ ਜਾਂਚ ਦਾ ਵਿਸ਼ਾ ਵਾ, ਹਰੇਕ ਬੰਦੇ ਨੂੰ ਹੀਰੋ ਨਾ ਬਣਾਓ। ਇਹ ਜਾਂਚ ਹੋਣੀ ਚਾਹੀਦੀ ਹੈ ਇਹ ਮੰਗੂ ਮੱਠ ਦੀ। ਬਹੁਤ ਵੱਡੀ ਸਾਜ਼ਿਸ਼ ਦੇ ਤਹਿਤ ਪੰਜਾਬ 'ਚ ਇਹ ਸਭ ਕੁਝ ਹੋ ਰਿਹਾ ਵਾ, ਮੰਨੋ। ਮੈਨੂੰ ਗਾਲਾਂ ਕੱਢ ਕੇ ਜਾਂ ਕੁਛ ਨਹੀਂ ਹੋਣਾ। ਮੈਂ ਇਹੀ ਤਾਂ ਸੋਚੀ ਜਾਂਦਾ ਕਿ ਇਹਨੂੰ ਲੁਧਿਆਣੇ ਬੈਠੇ ਨੂੰ ਕਿਵੇਂ ਪਤਾ ਲੱਗ ਗਿਆ? ਇੰਨੀਆਂ ਜਿਹੜੀਆਂ ਬੇਅਦਬੀਆਂ ਹੋ ਗਈਆਂ, ਉੱਥੇ ਤਾਂ ਪਤਾ ਹੀ ਲੱਗਿਆ ਕਿਸੇ ਨੂੰ। ਇਹਨੂੰ ਪਤਾ ਕਿਵੇਂ ਲੱਗ ਗਿਆ ਕਿ ਇਹ ਬੰਦਾ ਬੇਅਦਬੀ ਕਰਨ ਜਾ ਰਿਹਾ ਵਾ ਤੇ ਇਹਨੂੰ ਮੈਂ ਲੁਧਿਆਣੇ ਤੋਂ ਜਾ ਕੇ ਫਗਵਾੜੇ ਉਸ ਗੁਰੂ ਘਰ ਦੇ ਵਿੱਚ ਬੇਅਦਬੀ ਹੋਣ ਜਾ ਰਹੀ ਹੈ ਕਿ ਮੈਂ ਪਹੁੰਚਾਂ ਪਹਿਲਾਂ ਹੀ ਉੱਥੇ ਫਗਵਾੜੇ? ਇਹ ਜਾਂਚ ਦਾ ਵਿਸ਼ਾ ਵਾ, ਇਹ ਜਾਂਚ ਹੋਣੀ ਚਾਹੀਦੀ ਆ। ਜੇ ਤੁਸੀਂ ਮੇਰੀ ਇਸ ਗੱਲ ਨਾਲ ਸਹਿਮਤ ਹੋ ਤੇ ਸਾਥ ਜ਼ਰੂਰ ਦਿਓ ਬਾਈ। ਅਸੀਂ ਡਿਮਾਂਡ ਕਰਾਂਗੇ ਇਸ ਬੰਦੇ ਦੀ ਜਾਂਚ ਹੋਣੀ ਚਾਹੀਦੀ ਹੈ ਆਪਣੇ ਜਿਹੜਾ ਵਾ ਆਪਣੇ ਮੰਗੂ ਮੱਠ, ਕਿ ਇਹਨੂੰ ਕਿਵੇਂ ਪਤਾ ਲੱਗੇਗਾ ਕਿ ਇਹ ਬੰਦਾ ਬੇਅਦਬੀ ਕਰਨ ਜਾ ਰਿਹਾ, ਮੈਂ ਲੁਧਿਆਣੇ ਤੋਂ ਜਾਣਾ ਵਾ ਫਗਵਾੜੇ, ਮੈਂ ਜਾ ਕੇ ਰੋਕਾਂ ਉਹਨੂੰ, ਬੇਅਦਬੀ ਕਰਨ ਚੱਲਿਆ ਉਹ ਫਗਵਾੜੇ ਇਸ ਗੁਰੂ ਘਰ 'ਚ। ਉਹ ਲੁਧਿਆਣੇ ਤੋਂ ਸਪੈਸ਼ਲ ਫਗਵਾੜੇ ਗਿਆ ਤੇ ਬੇਅਦਬੀ ਰੋਕਣ, ਬੇਅਦਬੀ ਹੋਣ ਤੋਂ ਪਹਿਲਾਂ ਹੀ ਬੰਦਾ ਮਾਰਤਾ ਉਹਨੇ। ਉਹਦੇ ਮੱਥੇ ਤੇ ਲਿਖਿਆ ਸੀ ਇਹ ਬੇਅਦਬੀ ਕਰਨ ਜਾ ਰਿਹਾ ਵਾ। ਠੀਕ ਨਹੀਂ? ਇਹ ਜਾਂਚ ਹੋਣੀ ਚਾਹੀਦੀ ਹੈ ਮੰਗੂ ਮੱਠ ਦੀ। ਬਹੁਤ ਕੁਝ ਨਿਕਲੂਗਾ ਹਜੇ, ਨਹੀਂ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਹਜੇ ਕਿਸੇ ਦਾ ਵੀ, ਹਜੇ ਬਹੁਤ ਕੁਝ ਨਿਕਲੂਗਾ ਇਹਦਾ ਨਿਚੋੜ। ਹਜੇ ਤਾਂ ਦੇਖਿਓ ਅੱਗੇ ਕੀ ਕੁਝ ਨਿਕਲਦਾ। ਆਪਾਂ ਹਰੇਕ ਨੂੰ, ਮੈਂ ਇਹੀ ਕਹਿਣਾ, ਹਰੇਕ ਨੂੰ ਬਿਨਾਂ ਸੋਚੇ ਸਮਝੇ ਹੀਰੋ ਨਾ ਬਣਾਓ ਕੌਮ ਦਾ, ਨਾ ਬਣਾਓ। ਪਹਿਲਾਂ ਹੀ ਕੌਮ ਦਾ ਇੰਨਾ ਸੱਤਿਆਨਾਸ਼ ਹੋ ਚੁੱਕਿਆ ਵਾ, ਤੁਸੀਂ ਹੋਰ ਉੱਪਰੋਂ ਇਹੋ ਜਿਹੇ ਬੰਦਿਆਂ ਨੂੰ, ਜਿਹੜੇ ਬੰਦਿਆਂ ਦੇ ਉੱਪਰ ਨਸ਼ੇ ਦੇ ਪਰਚੇ ਵੀ ਇਸ ਬੰਦੇ ਦੇ ਉੱਪਰ, 50,000 ਰੁਪਈਆ ਮੰਗਣ ਦੇ ਦੋਸ਼ ਹੈ ਇਹਦੇ ਤੇ। ਹੈਂ, ਤੁਸੀਂ ਉਸ ਬੰਦੇ ਨੂੰ ਕੌਮ ਦਾ ਚੱਕ ਕੇ ਆਪਣੇ ਜਥੇਦਾਰ ਬਣਾਈ ਜਾਂਦੇ ਹੋ, ਲਿਖੀ ਜਾਂਦੇ ਹੋ ਕੌਮ ਦਾ ਜਥੇਦਾਰ। ਲੈ ਦੱਸ, ਇਹ ਜਾਂਚ ਦਾ ਵਿਸ਼ਾ ਵਾ ਕਿ ਇਹਨੂੰ ਮੰਗੂ ਮੱਠ ਤੋਂ, ਬਸ ਮੇਰਾ ਇੱਕ ਹੀ ਸਵਾਲ ਆ ਕਿ ਇਹਨੂੰ ਕਿਵੇਂ ਬੈਠਾ ਪਤਾ ਲੱਗ ਗਿਆ ਲੁਧਿਆਣੇ ਬੈਠੇ ਨੂੰ ਘਰੇ ਕਿ ਬੰਦਾ ਫਗਵਾੜੇ ਉਸ ਗੁਰੂ ਘਰ ਦੇ ਵਿੱਚ ਬੇਅਦਬੀ ਕਰਨ ਜਾ ਰਿਹਾ ਤੇ ਮੈਂ ਉਹਦਾ ਸੋਧਾ ਲਾਉਣ ਚੱਲਿਆ ਵਾਂ ਜੀ? ਇਹਨੂੰ ਕਿਹਨੇ ਦੱਸਿਆ? ਪਹਿਲੀ ਗੱਲ ਇਹ ਜਾਂਚ ਦਾ ਵਿਸ਼ਾ ਵਾ, ਠੀਕ ਨਹੀਂ ਜੀ? ਸਾਰੇ ਆਪਾਂ ਭਰਾ, ਸੌਰੀ, ਵਿੱਚ ਆਪਣੇ ਫੋਨ ਆ ਗਿਆ ਸੀ। ਸਾਰੇ ਭਰਾ ਮਿਲ ਕੇ ਇਹ ਪ੍ਰਸ਼ਾਸਨ ਨੂੰ ਆਪਾਂ ਮੰਗ ਕਰਦੇ ਹਾਂ ਕਿ ਇਹਦੀ ਪਹਿਲਾਂ ਜਾਂਚ ਹੋਣੀ ਚਾਹੀਦੀ ਹੈ ਮੰਗੂ ਮੱਠ ਦੀ। ਠੀਕ ਨਹੀਂ? ਇਹਦੀ ਜਾਂਚ ਹੋਣੀ ਚਾਹੀਦੀ ਹੈ ਮੰਗੂ ਮੱਠ ਦੀ ਕਿ ਇਹਨੂੰ ਕਿਵੇਂ ਪਤਾ ਲੱਗ ਗਿਆ ਕਿ ਇੱਥੇ ਆਪਣੇ ਇਸ ਗੁਰੂ ਘਰ ਦੇ ਵਿੱਚ ਬੇਅਦਬੀ ਹੋਣ ਜਾ ਰਹੀ ਆ।
ਕੋਈ ਨਹੀਂ, ਜਲਦੀ ਇੱਕ ਹੋਰ ਸੱਚ ਵੀ ਦੱਸਦੇ ਆ, ਕੱਲ ਤੱਕ ਪਰਸੋਂ ਤੱਕ ਇਸੇ ਮੰਗੂ ਮੱਠ ਦਾ ਹੀ ਦੱਸਦੇ ਆ, ਰੁਕ ਜਾਓ। ਲੱਗਿਆ ਹੋਇਆ ਮੈਂ ਅੱਜ ਸਵੇਰ ਤੇ ਇਹੀ ਦੇਖ ਰਿਹਾ ਕਿ ਯਾਰ ਜਿਹੜੇ ਬੰਦਾ ਨੂੰ ਐਡੇ ਐਡੇ ਆਪਣੇ ਉਹ ਪਤਾ ਨਹੀਂ ਲੱਗਿਆ, ਇਹਨੂੰ ਕਿਵੇਂ ਪਤਾ ਲੱਗਿਆ? ਫਿਰ ਪੁਲਿਸ ਨੂੰ ਨਹੀਂ ਬੁਲਾਇਆ, ਪਹਿਲੇ ਹੀ ਸੋਧਾ ਲਾਤਾ। ਬੇਅਦਬੀ ਹੋਣ ਤੋਂ ਪਹਿਲੇ ਹੀ ਸੋਧਾ ਲਾਤਾ ਬੰਦੇ ਦਾ। ਕਮਾਲ ਆ ਯਾਰ, ਐਡਾ ਉਹ ਬੰਦੇ ਦਾ ਉਹ ਠੀਕ ਨਹੀਂ। ਸੋ ਪ੍ਰਸ਼ਾਸਨ ਨੂੰ ਵੀ ਚਾਹੀਦਾ ਵਾ ਕਿ ਇਹਨੂੰ ਗ੍ਰਿਫਤਾਰ ਤਾਂ ਕਰ ਲਿਆ, ਪਰ ਇਹਦੇ ਪਿੱਛੇ ਕੌਣ ਆ ਉਹ ਪਤਾ ਕੀਤਾ ਜਾਵੇ। ਠੀਕ ਹੈ ਜੀ, ਓਕੇ ਜੀ।